ਅੱਠ ਬੋਰੀਆਂ ਗੀਆਂ, ਇੱਕ ਇੱਕ ਕਰਕੇ ਤੇ ਉਧਰ ਸਿੱਟਣੀ ਆ। ਇਹ ਆਹ ਸਿੱਟਤੀ ਚੌਧਰ ਨੂੰ। ਇਹ ਠੀਕ ਆ, ਇਹ ਠੀਕ ਆ। ਉਹ ਬੜਾ ਤਕੜਾ ਏ, ਪਰ ਲਾ ਬਾਈ, ਬੜਾ ਫਿੱਟ ਆ।
ਹੈਲੋ,
ਲੱਗ ਜੂ ਪਤਾ ਬਸ।
ਇੱਧਰ ਬਾਈ ਜਿਹੜੇ ਭਰਾਵਾਂ ਨੇ ਟਾਇਰ ਪੰਡਾਉਣ ਦੇ ਵਿੱਚ ਭਾਗ ਲਿਆ ਸੀ, ਨਿੱਕੂ ਆ ਗਿਆ ਭਾਈ, ਵਾਪੀ ਹੋਣੀ ਸਾਡੇ ਯਾਰ ਸੇ ਤੌਰ ਤੇ ਵੱਜੇ ਆ।
ਚਲੋ ਇਹ ਆ ਠੀਕ ਆ,
ਬਾਈ ਅਰਸ਼ ਸਾਡਾ ਵੀਰ, ਜਿਨ੍ਹਾਂ ਨੇ ਸਾਈਕਲ ਦਾ ਵੀ ਜਿਹੜਾ ਦੌੜ ਚਲਾਇਆ ਸੀ ਆਪਣੇ ਇਲਾਕੇ 'ਚ, ਉਹ ਭਰਾ ਵੱਲੋਂ ਜਿਹੜੇ ਵੀਰਾਂ ਨੇ ਟਾਇਰ ਪੰਡਾਉਣ 'ਚ ਸਾਰਿਆਂ ਨੇ ਭਾਗ ਲਿਆ ਸੀ, ਭਾਵੇਂ ਜਿੱਤੇ ਭਾਵੇਂ ਹਾਰੇ, ਉਹਨਾਂ ਨੂੰ ਗੋਲਡ ਮੈਡਲ ਦੇ ਨਾਲ ਇੱਧਰ ਜਿਹੜਾ ਮੈਡਲ ਦਾ ਸਨਮਾਨ ਵੀਰ ਭਰਾ ਸਾਡਾ ਕਹਿੰਦਾ ਗੁਰਦੀਪ ਵੀਰੇ ਹੋਣੀ।
ਪੂਰੇ ਫਿੱਟ ਆ ਚੋਬਰ। ਕਰਨੇ ਅੱਠ ਬੋਰੀਆਂ ਚਕਾਉਣੀਆਂ ਔਖੀਆਂ, ਇਹ ਚੱਕਦੇ ਆ।
ਇੱਕ ਵਾਰੀ ਤਾੜੀਆਂ ਮਾਰਦਾ ਕਰੋ ਬਾਈ, ਹੌਸਲੇ ਲਈ ਪਲੇਅਰਾਂ ਦੇ ਇੱਕ ਵਾਰੀ ਤਾੜੀਆਂ ਜ਼ਰੂਰ ਮਾਰਿਆ ਕਰੋ, ਜਿਨ੍ਹਾਂ ਨੂੰ ਦੋ ਹੱਥ ਦਿੱਤੇ ਨਾ ਰੱਬ ਨੇ, ਤਾੜੀ ਮਾਰਦਿਆ ਕਰੋ।
ਚਲੋ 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 ਸ਼ੇਰੋ, ਬਹੁਤ ਫਿੱਟ ਆ ਬਈ। ਚਾਰ ਹੀ ਰਹਿ ਗਈਆਂ, ਚਾਰ ਚਾਰ ਰਹਿ ਗਈਆਂ।
ਬਾਈ ਦੂਜੇ ਰਾਉਂਡ ਲਈ ਗੁਰਪ੍ਰੀਤ ਗੀਤਾ ਸੰਗਰੂਰ ਤੇ ਗੁਰਵਿੰਦਰ ਸਿੰਘ ਤਿਆਣ, ਹਰਦੀਪ ਸਹਿਣਾ ਤੇ ਮੀਨੂ ਗੁਰਮਤੀ।
ਏ ਭੱਜਣਾ ਬਹੁਤ ਔਖਾ ਬੋਰੀ ਚੱਕ ਕੇ ਓਏ, ਹਨਾ ਕਰਨੇ। ਬਹੁਤ ਫਿੱਟ ਆ ਬਈ। ਚਲੋ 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 ਚਲੋ। ਨਹੀਂ ਨਹੀਂ, ਇਹ ਇਹਨਾਂ ਦਾ ਪੂਰਾ ਟਾਈ ਚੱਲ ਰਿਹਾ।
ਬੱਤੀ ਵੀਰ ਉਹਨਾਂ ਨੂੰ ਬਹੁਤ ਬਹੁਤ ਧੰਨਵਾਦ।
ਇਹ ਚਲੋ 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 ਚਲੋ, ਤਿੰਨ ਹੀ ਰਹਿ ਗਈਆਂ।
ਨਿੱਕੂ ਹੋਣੀ ਭਰਾ ਸਾਡੇ
ਹਾਂ, ਸਾਰਿਆਂ ਦਾ ਅੱਡੋ ਅੱਡ ਸਟਾਈਲ ਆ ਚੱਕਣ ਦਾ। ਓਏ ਆ ਪਿੱਦੀ ਵਿੱਚ ਆ ਗਿਆ।
ਹਾਂਜੀ, ਜਿੰਨੇ ਵੀ ਆ ਗਰਾਊਂਡ ਦੇ ਅੰਦਰ ਨਾ ਲਾਈਵ 'ਚ ਜਿਹੜੇ ਬਾਹਰ ਬੈਠੇ ਦਰਸ਼ਕ ਦੇਖਦੇ ਆ, ਨਹੀਂ ਦਿਖਦਾ, ਪਲੀਜ਼ ਬੇਨਤੀ ਹੈ ਵੀ ਗਰਾਊਂਡ ਤੋਂ ਬਾਹਰ ਹੋ ਕੇ ਦੇਖੋ।
ਚਲੋ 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 ਚਲੋ,
ਜਿੰਨੇ ਵੀ ਆ ਖੜੇ ਆ ਬਾਹਰ ਹੋ ਕੇ ਦੇਖੋ, ਪਲੀਜ਼ ਬੇਨਤੀ ਆ।
ਚੱਲ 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 ਸ਼ੇਰਾ। ਉਹਦੀ ਇੱਕ ਹੀ ਰਹਿ ਗਈ ਓਏ ਬਾਈ ਦੀ, ਉਹਦੀ ਆ ਬਾਈ ਦੀਆਂ ਦੋ ਰਹਿ ਗਈਆਂ। ਚੱਲ ਚੱਲ ਬਾਈ, ਚੱਲ ਚੱਲ ਸ਼ੇਰਾ। ਇਹਦੀ ਵੀ ਇੱਕ ਹੀ ਰਹਿ ਗਈ ਚੋਬਰ ਦੀ। ਉਹ ਲੱਦ ਲਈ ਓਏ ਮੋਢੇ ਤੇ। ਉਹ ਲਾਸਟ ਬੋਰੀ ਆ ਬਾਈ ਦੀ।
ਜੀ।
ਆਹ ਬਾਈ ਦੀ ਵੀ ਲਾਸਟ ਬੋਰੀ ਆ ਬਈ।
ਵਾਹ ਜੀ ਵਾਹ, ਇੱਕ ਵਾਰੀ ਤਾੜੀਆਂ ਮਾਰੋ ਬਾਈ ਜ਼ੋਰਦਾਰ, ਜ਼ੋਰ ਲੱਗਦਾ ਭਾਈ।
ਉਹ ਬਾਈ ਜਿੱਤ ਗਿਆ, ਉਹ ਪਹਿਲੇ ਤੇ ਆ ਗਿਆ, ਉਹ ਬਾਈ ਪਹਿਲੇ ਤੇ ਆ ਗਿਆ।
ਸਾਗ ਤੇ ਮੱਕੀ ਦੀ ਰੋਟੀ ਖਾ ਕੇ ਨਹੀਂ ਇਹਨਾਂ ਕੰਮ ਕਰਿਆ ਜਾਂਦਾ,
ਆਹ ਬਾਈ ਦੂਜੇ ਤੇ ਆ,
ਇਹ ਜ਼ੋਰ ਪਰਖਿਆ ਜਾਣਾ ਅੱਜ।
ਆਹ ਬਾਈ ਦੂਜੇ ਤੇ ਆ ਗਿਆ ਤੇ ਆਹ ਬਾਈ ਤੀਜੇ ਤੇ ਆ ਗਿਆ।
ਦੋ ਹੀ ਕੱਢਣੇ ਜੀ ਆਪਾਂ ਨੇ।
ਉਹ ਬਾਈ ਦੀ ਪਹਿਲੀ ਬੋਰੀ ਸਟਾਰਟਿੰਗ 'ਚ ਥੋੜੀ ਲੇਟ ਹੋ ਗਈ ਸੀਗੀ, ਤਾਂ ਜੋ ਬਾਈ ਮਗਰ ਰਹਿ ਗਿਆ।
ਪਹਿਲਾ ਵਾਲਾ ਮੁੰਡਾ ਨਾਲ ਖਾ ਵੀਰੇ, ਆਹ ਵੀਰ ਨੂੰ ਭੇਜੀ ਬਾਈ ਪਹਿਲੇ ਵਾਲੇ ਲੋਕੇ ਦੇ ਮੁੰਡੇ ਨੂੰ ਗੋਲੇ ਆ ਤੋਰੀ ਆ ਸਹਿ ਜਾਣਾ ਇਹ
ਨਹੀਂ, ਬਾਈ ਨੇ ਬਹੁਤ ਵਧੀਆ ਪਰਫਾਰਮ ਕੀਤਾ। ਉਹ ਸਟਾਰਟਿੰਗ 'ਚ ਹੀ ਲੇਟ ਹੋ ਗਿਆ।
ਜਸਨ ਭੀਖੀ ਪਹਿਲੇ ਨੰਬਰ ਤੇ ਆਇਆ ਜੀ ਬੋਰੀਆਂ ਸੁੱਟਣ ਚੋਂ, ਜਸਨ ਭੀਖੀ।
ਗੋਲੇ ਜਸਨ ਭੀਖੀ ਲਿਖ ਲਈ ਬਾਈ।
ਦੂਜਾ ਰਾਊਂਡ ਆ, ਬੋਰੀਆਂ ਚੱਕ ਕੇ ਭੱਜਣੀਆਂ ਗੀਆਂ। ਅੱਠ ਬੋਰੀਆਂ, ਆਹੋ ਲੱਗਦੇ ਦੇਣੇ ਆ, ਕੀ ਕਰਦੇ ਆ। ਅੱਠ ਬੋਰੀਆਂ ਗੀਆਂ, ਇੱਕ ਇੱਕ ਕਰਕੇ ਉਧਰ ਸਿੱਟਣੀ ਆ, ਉਹ ਲੈਣ ਤੋਂ ਪਾਰ, ਉਹ ਚਿੱਟੀ ਲੈਣ ਤੋਂ ਪਾਰ
ਬਾਈ ਤੀਜੇ ਸ਼ਡਿਊਲ ਲਈ ਜਸਕਰਨ ਭੋਤਨਾ, ਕਰਨ ਰਾਇਕੋਟ, ਅੰਮ੍ਰਿਤਪਾਲ ਮਹਿਰ ਖੁਰਦ ਦੇ।
ਬਈ।
ਪੂਰੀਆਂ ਫੁੱਲਾਂ
ਸਾਈਡ
ਫਿਰ ਭਾਈ ਖਿੱਚ ਕੇ ਕੰਮ ਇੱਕ ਵਾਰੀ ਤਾੜੀਆਂ ਮਾਰਦਾ ਕਰੋ ਬਾਈ ਜਿਹੜਾ ਵੀਰਾਂ ਦੇ ਹੌਸਲੇ ਲਈ ਯਾਰ।
ਬਹੁਤ ਹੀ ਜੋਸ਼ ਦੇ ਨਾਲ, ਬਹੁਤ ਹੀ ਚੱਲ ਰਿਹਾ।
ਦੂਜੀ ਬੋਰੀ ਚੱਲੀ ਆ ਬਈ ਸਾਰਿਆਂ ਦੀ।
ਪਿੰਡੀ ਜਿਨ੍ਹਾਂ ਨੇ ਪੈਰ ਪਲਟਾਇਆ ਸੀ, ਉਹ ਸਾਰਿਆਂ ਦੇ ਨੋਟ ਸਾਨੂੰ ਭੇਜ ਦਿਓ, ਜਿਹਨੇ ਪਾਰਟੀਸਪੇਟ ਸੀ। ਫਸਟ ਸੈਕਿੰਡ ਦਾ ਮਤਲਬ ਨਹੀਂ, ਇੱਕ ਲਿਸਟ ਬਣਾ ਕੇ ਭੇਜ ਦਿਓ।
ਤੀਜੀ ਬੋਰੀ ਚੱਲੀ ਆ ਬਈ ਸਾਰਿਆਂ ਦੀ। ਉਹ ਚੋਬਰ ਗਾਂਹ ਜਾਂਦਾ।
ਬੋਰੀ ਚੱਕ ਕੇ ਭੱਜਣ ਦੇ ਵਿੱਚ ਦੋ ਐਂਟਰੀਆਂ ਹੋਰ ਹੋ ਸਕਦੀਆਂ ਨੇ। ਜੇ ਕਿਸੇ ਪਲੇਅਰ ਨੇ ਐਂਟਰੀ ਕਰਵਾਉਣੀ ਹੈ ਤਾਂ ਕਰਵਾ ਸਕਦਾ।
ਕਰਾਉਣੀ ਆ ਪਲੇਅਰਾ? ਉਹ ਬਾਈ ਗਾਂਹ ਜਾਂਦਾ ਸਭ ਤੋਂ। ਆ ਤਿੰਨੇ ਬਾਈ ਇਕੁਅਲ ਜਾ ਰਹੇ ਆ। ਇਹਨਾਂ ਦਾ ਕੋਈ ਥੋੜਾ ਹੀ ਫਰਕ ਆ, ਕੋਈ ਬੜਾ ਫਰਕ ਨਹੀਂਗਾ।
ਜਿਹੜੀ ਆ ਗੇਮ ਚੱਲ ਰਹੀ ਹੈ, ਜੇ ਕਿਸੇ ਵੀਰ ਨੇ ਐਂਟਰੀ ਕਰਵਾਉਣੀ ਹੈ ਤਾਂ ਦੋ ਐਂਟਰੀਆਂ ਹੋਰ ਹੋ ਸਕਦੀਆਂ ਨੇ, ਉਹ ਜਲਦੀ ਤੋਂ ਜਲਦੀ ਆਪਣੀ ਐਂਟਰੀ ਕਰਵਾ ਸਕਦੇ।
ਆ ਬਾਈ ਸਭ ਤੋਂ ਗਾਂਹ। ਚੱਲ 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 ਸ਼ੇਰਾ, ਕਿੰਨੀਆਂ ਰਹਿ ਗਈਆਂ ਕਰਨੀ ਓਏ?
ਬੇਨਤੀ ਹੈ ਜੀ ਅਗਲੇ ਲਈ ਗੁਰਪ੍ਰੀਤ ਗੀਤਾ ਸੰਗਰੂਰ, ਗੁਰਵਿੰਦਰ ਸਿੰਘ
ਆ ਬਾਈ ਦਾਮ ਲੈਣ ਲੱਗ ਗਿਆ।
ਜਸਕਰਨ ਭੋਗਨਾ, ਚਰਨ ਰਾਏਕੋਟ, ਅੰਮ੍ਰਿਤਪਾਲ ਮਹਿਲ ਖੁਰਦ ਤੇ ਸਹਿਲ ਬੋਪਾਰਾਈ।
ਚੱਲ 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 ਸ਼ੇਰਾ,
ਇਹ ਤੀਸਰੇ ਸ਼ਡਿਊਲ ਦੇ ਲਈ ਉਹ ਵੀ ਤਿਆਰੀ ਖਿੱਚ ਕੇ ਰੱਖਣਗੇ।
ਪਹਿਲਾ ਕੰਪੀਟੀਸ਼ਨ ਬਾਹਲਾ ਟਫ ਨਹੀਂ ਸੀ। ਚਲੋ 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 ਚਲੋ,
ਵਾਹ ਜੀ ਵਾਹ,
ਲੈ ਲੈ ਕੰਮ ਚੋਬਰੋ। ਕੋਈ ਆ ਵੀ ਲੈ ਚੱਲਿਆ ਕੰਮ ਬਾਈ। ਇੱਕ ਇੱਕ ਹੀ ਰਹਿ ਗਈ। ਹਾਂ, ਦੋ ਰਹਿੰਦੀਆਂ, ਇੱਕ ਇੱਧਰ ਡਿੱਗ ਪਈ। ਚਲੋ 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 ਚਲੋ, ਇਹ ਠੀਕ ਆ। ਚਲੋ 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 ਚਲੋ। ਉਹ ਬਾਈ ਸਭ ਤੋਂ ਅੱਗੇ ਆ, ਉਹਦੀ ਲਾਸਟ ਬੋਰੀ ਆ। ਉਹ ਬਾਈ ਦੀ ਵੀ ਲਾਸਟ ਹੀ ਆ। ਨਹੀਂ ਨਹੀਂ, ਉਹਦੀ ਇੱਕ ਪਈ ਆ। ਆਹ ਦੋਨੇ ਬਾਈ, ਇਹ ਦੋਵਾਂ ਦੀ ਲਾਸਟ ਆ। ਏ ਉਹ ਬਹੁਤ ਫਰਕ ਪਾ
ਵਾਹ ਜੀ ਵਾਹ,
ਅਸੀਂ ਧੰਨਵਾਦ ਕਰਦੇ ਹਾਂ ਜਿੰਨੇ ਵੀ ਸਹਿਯੋਗੀ
ਗਿਆ ਸੀ ਉਹ ਬਾਈ।
ਕਿਆ ਬਾਤ ਹੈ।
ਸੱਜਣ।
ਇੱਕ ਵਾਰੀ ਤਾੜੀਆਂ ਮਾਰੋ ਬਾਈ ਜ਼ੋਰ ਦੇ ਨਾਲ।
ਇਹ ਠੀਕ ਆ ਚੋਬਰੋ।
ਇੰਨਾ ਜ਼ੋਰ ਲੱਗਦਾ ਭਾਈ, ਉਹੀ ਲੱਗਦੀ ਹੈ ਸਾਈਕਲ ਵਾਲੀ ਬੋਰੀ ਬੱਸ ਕਰਾ ਦਿੰਦੀ ਹੈ, ਇੱਥੋਂ ਪਤਾ ਲੱਗਦਾ।
ਬਾਈ ਬਾਈ ਨੇ ਮੈਚ ਪੂਰਾ ਕੀਤਾ ਹਨਾ।
ਹਾਂਜੀ, ਗੁਰਪ੍ਰੀਤ ਸਿੰਘ ਕੀਤਾ ਇਸ ਰਾਉਂਡ ਤੋਂ ਪਹਿਲੇ ਨੰਬਰ ਤੇ ਆ।
ਆ ਬੀਬੀ ਲਿਖੀ ਗੁਰਪ੍ਰੀਤ ਗੀਤਾ, ਜਿਹੜਾ ਬੋਰੀਆਂ ਤੇ ਕਰਾਣੀ ਦੇ ਉੱਪਰ ਪਹਿਲੇ ਦੋ ਲਿਖਦੇ ਸੀ। ਬਸ ਠੀਕ ਹੈ, ਗੁਰਪ੍ਰੀਤ ਗੀਤਾ
ਰਾਉਂਡ ਆ ਬਾਈ।
ਮਨੀਲਾ ਵਾਲੇ, ਉਹਨਾਂ ਨੂੰ ਬੇਨਤੀ ਆ, ਪਹੁੰਚੇ ਹੋਏ ਨੇ ਵੀ ਉਹ ਸਟੇਜ ਤੇ
ਏ ਚਲੋ ਬਈ,
ਆ ਕੇ ਬੈਠਣ।
ਹਰਪ੍ਰੀਤ ਗੋਪਾਲ ਕੈਨੇਡਾ ਸਾਡਾ ਭਰਾ, ਸਾਡਾ ਗਰੇਵਾਲ ਮਨਦੀਪ ਕਹਿੰਦਾ ਵੀ ਚਾਰ ਸਾਲ ਹੋ ਗਏ ਜਿਹੜੀ ਲੰਗਰ ਦੀ ਵੱਡੀ ਸੇਵਾ ਹੁੰਦੀ ਆ ਵੀਰ ਦੀ ਸਾਡੀ ਦੀ।
ਓਏ ਸਪ੍ਰਿੰਟ ਵੀ ਕੰਮ ਕਰਦੀ ਆ ਹਨਾ ਕਰਨੇ ਹਨਾ, ਜਿਹੜੀ ਇਧਰੋਂ ਜਾਂਦੇ ਆ ਉਹ ਵਾਟ ਕੰਮ ਕਰਦੀ ਆ ਹਨਾ। ਦੇਖ ਆ ਬਾਈ ਕਿੰਨੀ ਗਾਂਹ ਲੰਘ ਗਿਆ, ਇਹ ਸਪ੍ਰਿੰਟ ਬਹੁਤ ਲਾਉਂਦਾ ਇਧਰੋਂ। ਉਹ ਦੇਖ ਕਿੰਨੀ ਤੇਜ਼ ਜਾਂਦਾ, ਗੇੜੇ ਦਾ ਹੀ ਫਰਕ ਪਾ ਦੇਣਾ ਬਾਈ ਨੇ। ਆ ਬਾਈ ਦੋਵੇਂ ਗਾਹਾਂਗੇ।
ਉਹ ਓਨਾ ਫਰਕ ਦੇਖਦਾ, ਉਹਨੇ ਉਹ ਭੱਜਣ ਤੇ ਓਨਾ ਹੀ ਫਰਕ ਪਾਉਂਦਾ ਦੇਖਿਆ ਨਾ, ਗੇੜੇ ਦਾ ਫਰਕ ਪਾਉਂਦਾ।
ਹਾਂ ਹਾਂ, ਭੱਜਣ 'ਚ ਹੀ ਫਰਕ ਬਹੁਤ ਪੈ ਜਾਂਦਾ। ਆਹ ਦੋਨੇ ਬਾਈ ਸਲੋ ਆ ਥੋੜੇ, ਪਰ ਗੇਮ ਬਹੁਤ ਵਧੀਆ ਚੱਲ ਰਹੀ ਆ। ਇਸ ਟਾਈਮ ਨਾਲ ਸਾਂਭ ਵੀ ਰਹੇ ਆ।
ਬਾਈ ਮੈਂ ਨਾਮ ਬੋਲਣ ਲੱਗਿਆ ਜਿਹੜੇ ਭਰਾਵਾਂ ਨੇ ਗੋਲੀ ਚੱਕ ਕੇ ਭੱਜਣ ਚ ਪਾਰਟੀਸਪੇਟ ਲਿਆ, ਮੈਂ ਸਾਰੇ ਨਾਮ ਬੋਲਣ ਲੱਗਿਆ ਵੀਰ।
ਚਲੋ ਜੀ, ਚਲੋ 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 ਚਲੋ।
ਆਹ ਕੈਮਰੇ ਤੇ ਸਾਈਡ ਤੇ ਗੁਰਪ੍ਰੀਤ ਸਾਈਡ ਤੇ ਵੀਰ ਬਿੱਲਾ ਸਾਡਾ
ਕਈ ਵਾਰੀ ਜਿਹੜਾ ਦੂਜਾ ਬੰਦਾ ਆਉਂਦਾ, ਉਹਨੂੰ ਪਤਾ ਲੱਗ ਜਾਂਦਾ, ਫਿਰ ਉਹ ਜ਼ੋਰ ਉਹਨਾਂ।
ਹਾਂ, ਸਾਂਭ ਕੇ ਵੀ ਰੱਖਣਾ ਯਾਰ, ਅੱਠ ਸਿੱਟਣੀਆਂ।
ਸ਼ੇਰਪੁਰੀਆ ਭਰਾ, ਬਹੁਤ ਬਹੁਤ ਸਤਿਕਾਰ। ਬਾਈ ਮੈਂ ਸਾਰੇ ਨਾਮ ਬੋਲਣ ਲੱਗਿਆ, ਗੁਰਤੇਜ ਮੋਗਲਾ, ਬਲਕਾਰ ਬਰੋਲੀ ਭਾਈ, ਅਰਨ ਪਟਿਆਲਾ, ਸਹਿਲ ਭੀਖੀ, ਉਹ ਅਗਲੇ ਰਾਊਂਡ ਦੇ ਲਈ ਤਿਆਰੀ ਰੱਖਣ ਜੀ।
ਚੱਲ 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 ਸ਼ੇਰਾ,
ਜਸਵਿੰਦਰ ਸਿੰਘ ਕਲਾਲਮਾਰਾ, ਨਿਰਭੈ ਫਿਰੋਜ਼ਪੁਰ, ਸੁੱਖਾ ਮਸਲਹਾਰ ਤਲਵੰਡੀ, ਵਿਸ਼ਾਲ ਧਨੇਰ, ਨਾਲ ਹੀ ਅਰਸ਼ਦੀਪ ਕਲਸੀਆਂ, ਰਣਜੀਤ ਕਲਾਲਮਾਰਾ, ਅਮਨ ਖੇਤਲਾ, ਜਗਦੇਵ ਤਲਵੰਡੀ, ਬਾਕੀ ਮਕਰੌੜ ਸਾਹਿਬ, ਬਿੱਲਾ ਮਹਿਲ ਖੁਰਦ, ਅਰਸ਼ਦੀਪ ਢੀਂਡਸਾ ਮਹਿਲ ਕਲਾਂ, ਹਰਮਨਜੀਤ ਮਹਿਲ ਕਲਾਂ, ਸਾਰੇ ਵੀਰ ਆਪਣੇ ਆਪ ਨੂੰ ਰੈਡੀ ਰੱਖਣ ਜੀ।
ਉਹ ਦੋਨੇ ਜੋਬਰ ਚੱਲ ਰਹੇ ਆ ਲੀਡ 'ਚ। ਚੱਲ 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 ਚੱਲ, ਇਹ ਚੱਕ। ਕਿੰਨੀਆਂ ਰਹਿ ਗਈਆਂ? ਦੋ ਦੋ ਹੀ ਰਹਿ ਗਈਆਂ ਓਏ, ਦੋ ਦੋ ਹੀ ਰਹਿ ਗਈਆਂ ਬਈ, ਦੋ ਦੋ ਹੀ ਰਹਿ ਗਈਆਂ। ਇਹ ਆਹ ਬਾਈ ਦੀ ਇੱਕ ਰਹਿ ਗਈ, ਇਹ ਉਹ ਬਾਈ ਦੀ ਵੀ ਇੱਕ ਬੋਰੀ ਰਹਿ ਗਈ, ਆਹ ਬਾਈ ਦੀ ਵੀ ਇੱਕ ਰਹਿ ਗਈ। ਚੱਲੇ ਆ ਦੋਨੇ। ਚਲੋ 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 ਚਲੋ,
ਵਾਹ ਵੀ ਵਾਹ, ਖਿੱਚ ਕੇ ਕੰਮ ਨੂੰ ਇਧਰ ਇੱਕ ਹੀ ਰਹਿ ਗਈ ਕਿਹੜੇ ਤਾੜੀਆਂ ਮਾਰੋ ਸਿੰਘ ਸਰਦਾਰ ਦੇ।
ਆ ਚੱਲਿਆ ਤੇਰਾ ਯਾਰ,
ਵਾਹ ਵੇ ਸਰਦਾਰ ਕਮਾਲ, ਇਹ ਬਾਬਾ ਵਾਲਾ ਆਨੰਦਪੁਰ ਸਾਹਿਬ ਦਿੱਤਾ, ਘੋੜਾ ਕਿਸੇ ਪਾਸੇ ਬਾਜ ਕਿਸੇ ਪਾਸੇ, ਚਾਰ ਪੁੱਤ ਸਨ ਬਖਸ਼ੇ ਪ੍ਰਮਾਤਮਾ ਨੇ, ਜੋੜਾ ਜੋੜਾ ਕਰਕੇ ਵਾਰਿਆ ਪਿਆ।
ਪੂਰਾ ਫੈਟ ਆ ਬਾਈ ਹਨਾ। ਆ ਠੀਕ ਆ, ਆ ਦੋਨੇ ਬਾਈ ਇਕੁਅਲ ਜਾ ਰਹੇ ਆ।
ਵਾਹ ਜੀ ਵਾਹ, ਵਾਹ ਜੀ ਵਾਹ, ਸਿੰਘ ਸਰਦਾਰ ਇਹ ਨਾ ਫੜ ਕਮਲੀਏ ਨਾ ਫੜ ਉੜਦੇ ਬਾਜਿਆਂ ਨੂੰ, ਸਿੰਘ ਮਾਰਦੇ ਠੋਕਰ ਧਰਤਾ ਬਾਬਾ ਜੀ।
ਏ ਏ ਓ ਬਾਈ ਹੁਣਾਂ ਨੇ ਬਹੁਤ ਵਧੀਆ ਕੰਪੀਟੀਸ਼ਨ ਦਿੱਤਾ ਹਨਾ, ਪੂਰੇ ਸਾਰੇ ਫਿੱਟ ਸੀ।
ਨਾ ਦੱਸ ਬਈ ਇੱਕ ਵਾਰੀ
ਉਹ ਬਾਈ ਫਸਟ ਤੇ ਆ।
ਹਾਂਜੀ, ਜਸਕਰਨ ਸਿੰਘ ਭੋਤਨਾ ਪਹਿਲੇ ਨੰਬਰ ਤੇ ਰਿਹਾ ਇਸ ਨੰਬਰ ਚੋਂ।
ਲੈ ਜਿਹੜੇ ਜਿਸ ਕਾਰਨ ਭੋਤਨਾ ਦੂਜਾ।
ਲੈ ਮੈਚ ਆ ਬਾਈ, ਇਹਨਾਂ 'ਚ ਦੋ ਜਿੱਤਣਗੇ,
ਦੋਨੇ ਨੌ ਸੌ ਤਰੇਹਠ ਇਹਨਾਂ ਵਾਲੀ ਆ ਕਹਿੰਦੇ।
ਇਹਨਾਂ 'ਚ ਦੋ ਜਿਹੜੇ ਹੋਣਗੇ ਉਹ ਜਿੱਤਣਗੇ, ਉਹ ਫਾਈਨਲ 'ਚ ਜਾਣਗੇ।
ਸਾਡਾ ਹੈਪੀ ਵੀਰ ਜੋਤੀ ਕੈਨੇਡਾ।
ਇੱਥੇ ਪਤਾ ਲੱਗਦਾ ਪ੍ਰਧਾਨ ਜੀ ਖਾਧੀਆਂ ਖੁਰਾਕਾਂ ਦਾ ਹੈ। ਦੇਖ ਲਾ ਬੁਰਸੇ ਵਰਗੇ ਮੁੰਡੇ ਆ,
ਬਹੁਤ ਚੜ੍ਹਦੀ ਕਲਾ।
ਚਲੋ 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 ਚਲੋ,
ਪੌਣਾ ਪੰਚ ਮਹਿਲ ਕਲਾਂ ਵੱਲੋਂ ਬੜਾ ਵੱਡਾ ਉਪਰਾਲਾ ਜਿਹੜਾ ਹੈਗਾ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਜਿਹੜਾ ਉਪਰਾਲਾ ਕਰਵਾਇਆ ਜਾ ਰਿਹਾ। ਸਾਲਗਿਰਾ ਮੌਕੇ ਛੇਵਾਂ ਜਿਹੜਾ ਹੈਗਾ ਇਹ ਟੂਰਨਾਮੈਂਟ ਆ। ਹਰ ਸਾਲ ਮਨਦੀਪ ਕਹਿੰਦਾ ਜਿਵੇਂ ਜਿਵੇਂ ਖਿਡਾਰੀ ਆਉਂਦੇ ਜਾਣਗੇ ਉਵੇਂ ਉਵੇਂ ਇਨਾਮਾਂ ਦੇ ਵਿੱਚ ਵੀ ਵਾਧਾ ਕਰਦੇ ਜਾਵਾਂਗੇ ਤੇ ਖੇਡਾਂ ਵੀ ਹੋਰ ਵਧਾਉਂਦੇ ਜਾਵਾਂਗੇ।
ਆ ਜਾ। ਇੱਕ ਇੱਕ ਹੀ ਰਹਿ ਗਈ ਓਏ, ਰਹਿ ਗਈ ਇੱਕ ਇੱਕ। ਉਹਨਾਂ ਕੀ ਉਹਨਾਂ ਕੀ ਖਿੱਚ ਸਕਦੇ ਆ। ਓ ਵਾਹ,
ਜਹਰਾਮ ਵਾਲੇ ਖਿੱਚ ਗਿਆ ਕੰਮ,
ਲਾਸਟ ਆ ਬਈ।
ਖਿੱਚ ਗਿਆ ਜਹਰਾਮ ਲਾਲੇ ਬੰਦੇ
ਓ ਠੀਕ ਆ ਓਏ।
ਭਾਵੇਂ ਜੋੜਿਆ ਨੇ
ਸੈਕੰਡ ਸੈਮੀ ਫਾਈਨਲ ਆ ਬਈ, ਦੂਜਾ ਸੈਮੀ ਫਾਈਨਲ
ਦਾ ਸਹਿਯੋਗ ਹੈ, ਸਿਲਾਈ ਦਾ ਕੰਮ ਕਰਦੀ ਹੈ ਤੇ ਬਾਈ ਨੇ ਕੱਲ ਐਡ ਦਿੱਤੀ, ਬੜਾ ਮਨ ਖੁਸ਼ ਹੋਇਆ ਵੀ ਜਿਹੜਾ ਨੌਜਵਾਨਾਂ ਦੇ ਜਿਹੜੇ ਕੰਮ ਨੂੰ ਹੋਰ ਵਧਾਉਣ ਦੇ ਲਈ ਬਹੁਤ ਵੱਡਾ ਉਪਰਾਲਾ ਲੋਕੋ ਹੋਣਾ ਦਾ, ਬਹੁਤ ਧੰਨਵਾਦ ਹੈ।
ਇਸ ਤੋਂ ਅਗਲਾ ਮੈਚ ਟਾਇਰ ਪਲਟਾਉਣ ਵਾਲਾ ਹੋਊਗਾ ਜੀ। ਜਿਹੜੇ ਪਲੇਅਰ ਨੇ ਸੁੱਖਾ ਆਪਣਾ ਸਾਹਿਲ ਬੋਪਾਰਾਏ, ਗੋਪੀ ਬਸੀਆਂ, ਸੁੱਖਾ ਮਦਲਹਟ ਤਲਵੰਡੀ ਤੇ ਇਕਰਾਮ ਖਾਨ, ਇਹ ਗਰਾਊਂਡ 'ਤੇ ਪਹੁੰਚਣ ਇਸ ਤੋਂ ਬਾਅਦ।
ਬਾਜੀ ਮਕਲੌੜ ਬਹੁਤ ਸ਼ਾਂਤ ਸੁਭਾਅ ਦਾ ਖਿਡਾਰੀ ਆ, ਕਈ ਮੁਕਾਬਲਿਆਂ ਦੇ ਵਿੱਚ ਭਾਗ ਲੈਂਦਾ, ਪਿਛਲੇ ਸਾਲ ਵੀ ਕਈ ਮੁਕਾਬਲਿਆਂ ਦਾ ਜੇਤੂ ਰਿਹਾ। ਮੈਨੂੰ ਲੱਗਦਾ ਨੌਜਵਾਨ ਜਿਵੇਂ ਤੇਰਾ ਹੌਸਲਾ ਹੈ,
ਬੱਬੂ ਧੂਰਕੋਟ, ਪ੍ਰੀਤ ਘੁਮਾਣ ਦੜਬਾ, ਜਗਦੇਵ ਮੰਦਲਹਟ ਤਲਵੰਡੀ ਤੇ ਗੁਰਪ੍ਰੀਤ ਗੀਤਾ ਸੰਗਰੂਰ, ਇਹ ਬੋਰੀ ਆਪਣਾ ਸੋਰੀ ਟਾਇਰ ਪਲਟਾਉਣ ਵਾਲੇ ਅਗਲੇ ਰਾਉਂਡ ਹੋਣਾ, ਇਸ ਤੋਂ ਬਾਅਦ ਪਹੁੰਚਣ ਗਰਾਊਂਡ 'ਚ।
ਲਾਸਟ ਆ ਬਈ।
ਬਾਜੀ ਹਿੰਮਤ ਨਹੀਂ ਰੱਖ, ਜਹੇਦਾਰ ਉੱਤੇ ਚੜਦਾ ਹੁੰਦਾ ਤਰਸੇਮ।
ਚੱਲ ਬਈ, ਏ ਆ ਤਾਂ ਬਈ ਜਿੱਤ ਗਿਆ। ਸੈਕੰਡ ਸੈਮੀ ਫਾਈਨਲ ਸੀਗਾ ਇਹ। ਚੱਲ ਸ਼ੇਰਾ, ਚੱਲ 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 ਚੱਲ। ਕਾਵਲਾ ਬੋਰੀਆਂ ਚੱਕਣ ਦਾ ਦੇਣੇ ਆ, ਕਿਹੜਾ ਜਿੱਤਦਾ। ਚਾਰ ਜਣੇ ਆ, ਇੱਕ ਦੋ, ਤੀਜਾ ਉਹ ਬਾਈ ਤੇ ਚੌਥਾ ਉਹ ਬਾਈ,
ਹੈਲੋ ਮੇਰੇ ਬੇਨਤੀ ਹੈ, ਜਦੋਂ ਜਦੋਂ ਸ਼ੁਰੂ ਹੋ ਜਾਣੀ ਮੈਂ ਆਪ ਹੀ ਕਹਿ ਦੂੰਗਾ। ਉਹ ਮੈਚ ਦੀ
ਪੰਜ ਜਣੇ ਆ ਬਈ ਫਾਈਨਲ ਚ।
ਇੱਕ ਵਾਰੀ ਤਾੜੀਆਂ ਬਈ, ਫਾਈਨਲ ਮੈਚ ਹੈ ਭੀਖੀ ਵਾਲਾ ਖਿੱਚ ਖਿੱਚ ਮਕੋੜ ਆਇਆ, ਪਹਿਲਾਂ ਵੀ ਤੂੰ ਲੈ ਗਿਆ ਸੀ। ਲੈ ਪਤਾ ਲੱਗ ਗਿਆ ਯਾਰ ਕੁੰਝੀਆਂ ਹੋਈਆਂ ਬੋਰੀਆਂ ਦਾ, ਖਾਧੀਆਂ ਹੋਈਆਂ ਖੁਰਾਕਾਂ ਦਾ ਮੇਰੇ ਵੀਰੋ, ਹੁਣੇ ਪਤਾ ਲੱਗ ਗਿਆ ਨਾ ਫਾਈਨਲ ਮੈਚ। ਉਧਰ ਜੋਬ ਤਾੜੀਆਂ ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ, ਬਰਾਬਰ ਦੀ ਟੱਕਰ ਆ, ਬਰਾਬਰ ਦੀ ਟੱਕਰ ਆ।
ਹਾਂ,
ਖਿੱਚ ਬਟੋਲ ਆਇਆ, ਖਿੱਚ ਕੰਮ ਨੂੰ ਭੀਖੀ ਵਾਲਿਆ ਤੇਰੇ ਤੇ ਰਜਿੰਦਰ ਸਾਡਾ ਬਾਈ ਬੈਠਾ ਖੇੜੀ ਕੋਚ ਭਰਾ, ਬਰਾਬਰ ਦੀ ਟੱਕਰ ਆ, ਖਿੱਚ ਕੰਮ ਨੂੰ, ਖਿੱਚ ਕੇ ਰੱਖ, ਤਾੜੀਆਂ ਮਾਰ ਦੇ ਬਾਈ ਜ਼ੋਰਦਾਰ। ਵਾਹ ਜੀ ਵਾਹ।
ਇਹ ਮੁਕਾਬਲੇ ਤੋਂ ਜਿੱਤਣ ਵਾਲੇ ਪਲੇਅਰ ਨੂੰ ਇਕਿਆਸੀ ਸੌ ਰੁਪਏ ਦਾ ਇਨਾਮ ਆ ਫਸਟ।
ਵਾਹ, ਅੱਠ ਹਜ਼ਾਰ ਇੱਕ ਸੌ। ਬਟੋਲ ਵਾਲਿਆ ਖਿੱਚ ਲਾ ਕੰਮ ਨੂੰ, ਨਵੀਂ ਆ
ਪੰਜ ਸੌ ਰੁਪਏ ਰੂਪਲ ਗਿੱਲ ਵੱਲੋਂ।
ਇੱਕ ਇੱਕ ਰਹਿ ਗਈ, ਇੱਕ ਇੱਕ ਰਹਿ ਗਈ। ਏ ਸਵਾਦ ਸਵਾਦ ਸਵਾਦ, ਖਿੱਚ ਕੇ ਕੰਮ ਨੂੰ।
ਇੱਕ ਇੱਕ ਰਹਿ ਗਈ।
ਗਿਆਨੀ ਦੂਜੇ ਨੰਬਰ ਤੇ ਤਾਂ ਹੋਣਾ ਚਾਹੀਦਾ, ਥੋੜੇ ਬਹੁਤੇ ਤਾਂ ਬੰਦਾ ਕੈਸੀ ਉਹ ਤੇ ਵੀ ਹੋਊ। ਖਿੱਚ ਖਿੱਚ ਖਿੱਚ।
ਚਲੋ।
ਏ ਆ ਫੈਸਲਾ ਕਰਿਓ ਬਈ ਯਾਰ, ਉਹ ਤਾਂ ਬਟੋਲ ਦਾ ਤਾਂ ਫਾਂਟੀ ਉਹਦਾ ਪੱਕਾ ਹੀ ਹੈ। ਰਸ਼ਕੀਰੋ ਲਗਾਤਾਰ ਤਿੰਨ ਸਾਲ ਆਹ ਨੌਜਵਾਨ ਨੇ ਬੋਰੀਆਂ ਦੇ ਵਿੱਚ ਨਾਮ ਬਣਾਇਆ ਹੈ। ਬਾਕੀ ਮਕਰਾਲ ਸਾਹਿਬ ਵਾਲਾ ਸਾਡਾ ਭਰਾ ਵੱਡਾ ਮੇਰਾ ਮਾਣ, ਤਿੰਨ ਸਾਲ ਲਗਾਤਾਰ ਇਸ ਮੇਲੇ ਨੂੰ ਜਿੱਤਿਆ। ਆਉਣਾ ਸਕੂਲ ਜ਼ਰੂਰ ਸਿੱਧੂ ਸਾਹਿਬ ਬੋਲੋ ਜੀ।